ਪਿੰਡ ਸੰਗਤਪੁਰ ਵਿਖੇ ਬਾਬਾ ਦਰਸ਼ਨ ਦਾਸ ਜੀ ਦੇ ਦੀਵਾਨ ਹਾਲ ਵਿਖੇ ਲੈਂਟਰ ਪਾਉਣ ਸਮੇਂ ਡਿੱਗ ਪਿਆ, ਜਿਸ ਦੇ ਥੱਲੇ 13 ਲੋਕ ਆ ਗਏ। ਜੀ ਹਾਂ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਖਡੂਰ ਸਾਹਿਬ ਦੇ ਐਸਡੀਐਮ ਸਚਿਨ ਪਾਠਕ ਨੇ ਦੱਸਿਆ ਕਿ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਗੁਰਦੁਆਰਾ ਸਾਹਿਬ ਲੰਗਰ ਹਾਲ ਤੇ ਲੈਂਟਰ ਪੈ ਰਿਹਾ ਸੀ ਤਾਂ ਅਚਾਨਕ ਬੀਮ ਖਿਸਕਣ ਕਾਰਨ ਸਾਰਾ ਕਾ ਸਾਰਾ ਲੈਂਟਰ ਥੱਲੇ ਡਿੱਗ ਪਿਆ ਅਤੇ ਇਸ ਉੱਪਰ ਕੰਮ ਕਰ ਰਹੇ ਕੁਝ ਵਿਅਕਤੀ ਅਤੇ ਥੱਲੇ ਕੰਮ ਕਰ ਰਹੇ 13 ਵਿਅਕਤੀ ਇਸ ਦੇ ਥੱਲੇ ਨੱਪੇ ਗਏ, ਜਿਨ੍ਹਾਂ ਨੂੰ ਰੈਸਕਿਊ ਕਰਕੇ ਬਾਹਰ ਕੱਢ ਲਿਆ ਗਿਆ ਹੈ ਅਤੇ 5 ਵਿਅਕਤੀ ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਉਹਨਾਂ ਨੂੰ ਇਲਾਜ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ।
ਟੋਟਲ ਸਾਡੇ 13 ਮਰੀਜ਼ਾਂ ਦਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਹੈ ਤੇ ਸਾਡੇ 2 ALS ਤੇ 2 BLS, 2 advance life support, 2 basic life support ambulances ਉਰੇ ਆ ਗਈਆਂ ਸੀ। ਉਹਨਾਂ ਵਿੱਚੋਂ ਤਿੰਨ ਨੂੰ ਅਸੀਂ ਭੇਜਿਆ ਹੈਗਾ ਬਾਬਾ ਜਗਤਾਰ ਸਿੰਘ ਜੀ ਦੇ ਹਸਪੀਟਲ, ਉਹ ਪਹਿਲਾਂ ਚਲੇ ਗਏ ਸੀ। ਚਾਰ ਗਏ ਨੇ SMO Sarali ਦੇ ਕੋਲ ਤੇ ਇੱਕ ਸੀਰੀਅਸ ਸੀਗੇ ਬਹੁਤ ਜ਼ਿਆਦਾ, ਅਸੀਂ ਉਹਨਾਂ ਨੂੰ ਤਰਨ ਤਾਰਨ ਰੈਫਰ ਕਰਤਾ ਹੈ। ਉਸ ਤੋਂ ਬਿਨਾਂ ਅਸੀਂ ਜਿਹੜਾ ਟਰੋਮਾ ਵਾਰਡ ਸੀ ਉਹਨੂੰ ਐਕਟੀਵੇਟ ਕਰ ਦਿੱਤਾ ਹੈ ਤੇ ਉਸ ਤੋਂ ਬਿਨਾਂ ਰੈੱਡ ਕਰਾਸ ਨੇ ਬਲੱਡ ਬੈਂਕਸ ਜਿਹੜੇ ਨੇ, ਰੈੱਡ ਕਰਾਸ ਦੇ ਬਾਕੀ ਜਿਹੜੇ ਚੈਪਟਰਸ ਨੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਉਹਨਾਂ ਤੋਂ ਅਸੀਂ ਬਲੱਡ ਬੈਂਕਸ ਜਿਹੜੇ ਨੇ A, B, AB, O ਸਾਰਿਆਂ ਦੇ ਅਰੇਂਜ ਕਰ ਲਏ ਨੇ। ਨੈਕਸਟ ਸਾਡੇ ਲਈ ਹਲੇ ਫਿਲਹਾਲ ਜਿਹੜਾ ਮੇਨ ਚੈਲੰਜ ਹੈ ਉਹ ਹੈ ਕਿ ਜਿਹੜੀ ਤਾਰਾਂ ਹੈਗੀਆਂ ਨੇ ਇੱਥੇ ਦੀਆਂ ਲੋਹੇ ਦੀਆਂ, ਤੁਸੀਂ ਦੇਖ ਸਕਦੇ ਹੋ ਲੈਂਟਰ ਦੀਆਂ ਛੜਾਂ ਆਪਸ 'ਚ ਐਂਟੈਂਗਲ ਹੋਈਆਂ ਹੋਈਆਂ ਨੇ, ਜਿਹਦੇ ਕਰਕੇ JCBs effective ਨਹੀਂ ਹੈਗੀਆਂ। ਤਾਂ ਹੁਣ ਅਸੀਂ ਨਾ ਐਸੀਟਾਈਲਿਨ ਫਲੇਮ ਗੈਸ ਕਟਰ ਮੰਗਾਏ ਹੋਏ ਨੇ, ਉਹ ਗੈਸ ਕਟਰ ਨਾ ਇਹਨਾਂ ਨੂੰ ਕੱਟ ਦੇਣਗੇ ਆਪਸ 'ਚ ਤਾਂ ਕਿ ਇਹਨਾਂ ਨੂੰ ਲਿਫਟ ਕਰਨਾ ਸੌਖਾ ਹੋਵੇ। ਉਸ ਤੋਂ ਬਿਨਾਂ ਅਸੀਂ NHAI ਨੂੰ ਕਹਿ ਕੇ ਪੋਕਲੇਨ ਮਸ਼ੀਨ ਹੁੰਦੀ ਹੈ ਜਿਹਦੇ 'ਚ ਨਾ ਜਿਵੇਂ ਟੈਂਕ ਦਾ ਹੁੰਦਾ ਨਾ ਚੇਨ ਵਾਲਾ ਕਟਰ, ਉਹ ਇਸ ਮਲਬੇ ਦੇ ਉੱਤੇ ਜ਼ਿਆਦਾ ਇਫੈਕਟਿਵਲੀ ਚੱਲ ਸਕਦਾ, ਤਾਂ ਉਹ ਅਸੀਂ ਮੰਗਵਾਇਆ ਹੋਇਆ।
ਸਰ, ਇਹਦੇ ਚ ਹੁਣ
ਬਾਕੀ ਮੇਰੀ ਲੋਕਾਂ ਨੂੰ ਇਹ ਉਹ ਹੈਗੀ ਆ ਕਿ ਤੁਸੀਂ ਪਲੀਜ਼ ਅਫਵਾਹਾਂ 'ਤੇ ਯਕੀਨ ਨਾ ਕਰੋ ਤੇ ਜਿਹੜੀ ਸਾਡੀ ਕੰਸਟਰਕਸ਼ਨ ਸਾਈਟ ਹੈ ਇੱਥੇ ਵੋਲੰਟੀਅਰਸ ਨੂੰ ਕੰਮ ਕਰਨ ਦਿਓ। ਕਈ ਲੋਕ ਨੇ ਜੋ ਸਿਰਫ ਔਰ ਉਰੇ ਵੀਡੀਓ ਬਣਾ ਰਹੇ ਨੇ, ਉਹ ਪਲੀਜ਼ ਨਾ ਕਰੋ। Let the administration do its work. Thank you.
Sir, Social media ਤੇ ਵੀ ਕਈ ਤਰ੍ਹਾਂ ਦੇ ਰੂਮਰ ਚੱਲਦੇ ਪਏ ਨੇ ਇਸ ਚੀਜ਼ ਨੂੰ ਲੈ ਕੇ।
ਇੱਦਾਂ ਦਾ ਫਿਲਹਾਲ ਕੁਝ ਵੀ ਕਿਸੇ ਚੀਜ਼ 'ਤੇ ਕਮੈਂਟ ਕਰਨਾ is not right. ਫਿਲਹਾਲ ਸਾਨੂੰ ਇੰਨਾ ਪਤਾ ਹੈ ਕਿ ਲੈਂਟਰ ਕੋਲੈਪਸ ਹੋਇਆ ਤੇ ਉਹਦੇ ਨਾਲ ਜਿਹੜੇ 8 ਬੰਦੇ ਨੀਚੇ ਆਏ ਸੀ ਉਹ ਅਸੀਂ ਰੈਸਕਿਊ ਕਰ ਲਏ ਨੇ। 5 ਬੰਦੇ ਜਿਨ੍ਹਾਂ ਨੂੰ ਮਾਈਨਰ ਇੰਜਰੀ ਸੀਗੀਆਂ ਉਹਨਾਂ ਨੂੰ ਵੀ ਅਸੀਂ ਰੈਸਕਿਊ ਕਰ ਲਿਆ।
ਕਿੰਨੀ ਦੇਰ ਦਾ ਰਾਹਤ ਕਾਰਜ ਚੱਲ ਰਿਹਾ, ਕਿੰਨੀ ਦੇਰ ਤੋਂ ਚੱਲ ਰਿਹਾ?
ਇਹ ਪਿਛਲੇ 3.5 ਤੋਂ 4 ਘੰਟੇ ਤੋਂ ਲਗਾਤਾਰ ਜਾਰੀ ਹੈ।
ਕਹਿੰਦੇ ਹਜੇ ਵੀ ਕੁਝ ਥੱਲੇ ਹੈ।
ਨਹੀਂ, ਜਿਹੜੇ ਦੇਖੋ ਅਸੀਂ ਜਿਹੜਾ ਟੌਪ ਲੈਫਟ ਵਾਲਾ ਏਰੀਆ ਜਿਹੜਾ ਕਲੀਅਰ ਕਰਾਇਆ ਉੱਥੇ ਤਾਂ ਕੋਈ ਨਹੀਂ ਮਿਲਿਆ। ਹੁਣ ਟੌਪ ਰਾਈਟ ਵਾਲੇ ਪਾਸੇ JCBs ਲੱਗੀਆਂ ਹੋਈਆਂ ਨੇ, ਉਹ ਤੁਹਾਨੂੰ ਅੱਧੇ ਤੋਂ ਪੌਣੇ ਘੰਟੇ 'ਚ ਪਿਕਚਰ ਕਲੀਅਰ ਹੋ ਜਾਏਗੀ।
ਸਰ, ਕਿੰਨੀ ਕੁ ਲੇਬਰ ਲੱਗ ਰਹੀ ਲੱਗੀ ਸੀ ਜਾਂ ਕਿੰਨੇ ਲੋਕ ਲੱਗੇ ਹੋਏ ਸੀ ਲੈਂਟਰ?
ਹਾਂਜੀ, ਇਹਨਾਂ ਦੇ ਹਲੇ ਜਿਹੜੇ ਸੁਪਰਵਾਈਜ਼ਰ ਨੇ ਉਹ ਆ ਕੇ ਸਾਨੂੰ ਇੱਕ ਵਾਰ ਟੈਸਟੀਫਾਈ ਕਰਨਗੇ ਕਿ ਕਿੰਨੇ ਬੰਦੇ ਸੀ।
ਅੱਛੀ ਗੱਲ ਇਹ ਹੈਗੀ ਹੈ ਕਿ ਸ਼ਿਫਟ ਦਾ ਕਲੋਜ਼ ਸੀਗਾ ਉਸ ਟਾਈਮ ਤੇ ਸਿਰਫ 13 ਤੋਂ ਐਨੀਵੇਅਰ ਬਿਟਵੀਨ 15 ਤੋਂ 20 ਬੰਦੇ ਸੀ, ਉਹਨਾਂ ਚੋਂ 13 ਨੂੰ ਰੈਸਕਿਊ ਕਰ ਲਿਆ ਗਿਆ। ਤਿੰਨ ਚਾਰ ਉਹ ਕਹਿੰਦੇ ਕਿ ਜਦ ਪਹਿਲਾ ਪਿੱਲਰ ਗਿਰਿਆ, ਉਹ ਬਾਕੀ ਸਾਰਿਆਂ ਨੇ ਛੱਡ ਦਿੱਤਾ ਸੀਗਾ, ਤਾਂ ਸਾਨੂੰ ਉਮੀਦ ਹੈਗੀ ਹੈ ਕਿ ਸਾਰੇ ਜਿਹੜੇ ਹੈਗੇ ਨੇ ਸੇਫ ਨੇ।
ਸਰ, ਕੁਝ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ ਲੈਂਟਰ?
ਬਾਕੀ ਹਲੇ ਤਾਂ ਮਤਲਬ ਵੀ ਆਰ ਸਾਨੂੰ ਉਨੀ ਕਲੈਰਿਟੀ ਹੈ ਜਿੰਨੀ ਤੁਹਾਨੂੰ ਸਾਰਿਆਂ ਨੂੰ। 3.5 ਘੰਟੇ ਹੀ ਹੋਏ ਨੇ ਤਾਂ।
ਸਰ, ਇਹ ਲੈਂਟਰ ਪੈ ਚੁੱਕਾ ਸੀ ਕਿ ਜਾਂ ਚੱਲ ਰਿਹਾ ਸੀ ਕੰਮ ਅੱਧੇ ਚ
ਸ਼ਟਰਿੰਗ ਦਾ ਕੰਮ ਚੱਲ ਰਿਹਾ ਸੀਗਾ। ਬਾਕੀ ਡਿਟੇਲਸ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਬਾਅਦ ਵਿੱਚ ਜਿਵੇਂ ਜਿਵੇਂ ਸਾਨੂੰ ਪਤਾ ਲੱਗੀ ਜਾਏਗਾ, ਅਸੀਂ ਕਰ ਦਾਂਗੇ। Thank you.
ਇੱਕ ਸੈਕਿੰਡ, ਇੱਕ ਸੈਕਿੰਡ। ਹਾਂਜੀ ਸਰ।
ਕੀ ਮਾਮਲਾ ਆਇਆ ਸਰ, ਕਿਹੜੇ ਪਿੰਡ ਦੇ ਵਿੱਚ?
ਇਹ ਪਿੰਡ ਦਿਆਲਪੁਰ ਹੈਗਾ ਜੀ, ਇੱਥੇ ਲੈਂਟਰ ਪੈ ਰਿਹਾ ਅੱਜ।
ਸੰਗਤਪੁਰ।
ਸੰਗਤਪੁਰ ਹੈਗਾ, ਇੱਥੇ ਲੈਂਟਰ ਪੈ ਰਿਹਾ ਸੀਗਾ। ਗੁਰਦੁਆਰਾ ਸਾਹਿਬ ਦਾ ਪ੍ਰੈਮਿਸਿਸ ਹੈਗਾ, ਉਹਦੇ ਵਿੱਚ ਲੈਂਟਰ ਕੰਪਲੀਟ ਹੋ ਚੁੱਕਾ ਸੀ ਔਰ ਬਾਅਦ ਵਿੱਚ ਪਤਾ ਲੱਗਾ ਵੀ ਗਿਰ ਗਿਆ ਹੈਗਾ। ਤੋ ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈਗੀ ਹੈ, ਸਾਡੇ SDM Khadur Sahib, SDM Tarn Taran Sahib, SDM ਪੱਟੀ ਸਾਰੇ ਇੱਥੇ ਹਾਜ਼ਰ ਨੇ। ਤੋ ਐਡਮਿਨਿਸਟ੍ਰੇਸ਼ਨ ਵੱਲ ਜਿਹੜਾ ਹੈਗਾ ਉਹ ਅਸੀਂ ਸਾਰੇ ਇੱਥੇ ਪਹੁੰਚ ਚੁੱਕੇ ਹਾਂ ਔਰ ਦੇਖ ਰਹੇ ਹੈਗੇ ਹਾਂ। ਜੋ ਸਾਨੂੰ ਪਤਾ ਲੱਗਾ ਹੈਗਾ ਕਿ ਇੱਥੇ ਕੁਝ ਮਜ਼ਦੂਰ ਆ ਗਏ ਸੀ ਥੱਲੇ, ਉਹ 13 ਦਾ 13 ਜਣੇ ਹੈਗੇ ਨੇ, ਲੇਕਿਨ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ। ਔਰ ਬਾਕੀ ਵੀ ਹੁਣ ਅਸੀਂ ਦੇਖ ਰਹੇ ਹੈਗੇ ਆ ਕਿ ਕੋਈ ਥੱਲੇ ਕੋਈ ਹੋਰ ਤਾਂ ਨਹੀਂ ਆਇਆ ਹੈਗਾ, ਤਾਂ ਉਹਦੇ ਵਾਸਤੇ ਜਿਹੜੀ ਹੈਗੀ ਜੇਸੀਬੀਜ਼ ਪ੍ਰੈਸੈਂਟ ਕੀਤੀਆਂ ਹੈਗੀਆਂ, ਤੇ ਜਿਵੇਂ ਕੋਈ ਪਤਾ ਲੱਗੇਗਾ ਤੁਹਾਨੂੰ ਫਿਰ ਅਸੀਂ ਉਹਦੇ
ਸਰ, ਇਹ ਤਾਂ ਕੋਈ ਕੈਜੂਅਲਟੀ?
ਨਹੀਂ, ਹਾਲੇ ਤੱਕ ਕੋਈ ਨਹੀਂ ਕੈਜੂਅਲਟੀ।
ਸਰ, ਕਿੰਨਾ ਏਰੀਆ ਕਿੰਨਾ ਕਵਰ ਹੋ ਰਿਹਾ, ਕੁਝ ਆਈਡੀਆ?
ਏਰੀਆ ਬਾਰੇ ਹਾਲੇ ਹੈ ਨਹੀਂ, 9000 ਸਕੁਅਰ ਫੁੱਟ ਹੈਗਾ ਜੀ।
ਕਿੱਥੇ ਭੇਜੇ ਗਏ ਪੇਸ਼ੈਂਟ, ਕਿੱਥੇ ਗਏ ਜੀ ਸਾਰੇ?
ਇਹ ਤਰਨ ਤਾਰਨ ਭੇਜੇ ਹੈਗੇ ਨੇ ਕੁਝ। ਅਸੀਂ ਸਭ ਕਿਹੜੇ
ਸਰ, ਅਸੀਂ ਟੋਟਲ 8 ਪੇਸ਼ੈਂਟ ਸੀ ਜਿਹੜੇ ਹਸਪੀਟਲਾਈਜ਼ ਹੋਏ ਨੇ। ਉਹਨਾਂ ਵਿੱਚੋਂ ਚਾਰ ਬਾਬਾ ਜਗਤਾਰ ਸਿੰਘ ਜੀ ਦੇ ਹਸਪੀਟਲ ਨੇ, ਤਿੰਨ ਐਸਐਮਓ ਸਰਹਾਲੀ ਹੈਗੇ ਨੇ, ਇੱਕ ਤਰਨਤਾਰਨ ਭੇਜੇ ਨੇ। ਜਿਹੜੇ ਥੋੜੇ ਜ਼ਿਆਦਾ ਕ੍ਰਿਟੀਕਲ ਸੀ, ਉਹਨਾਂ ਦੇ ਲਈ ਅਸੀਂ ਟਰਾਮਾ ਵਾਰਡ ਐਕਟੀਵੇਟ ਕਰਤਾ ਤੇ ਬਲੱਡ ਬੈਂਕ ਤੋਂ ਬਲੱਡ ਯੂਨਿਟਸ ਮੰਗਵਾਏ ਹੋਏ ਨੇ ਸਰ, ਜੇ ਉਹਨਾਂ ਨੂੰ ਟਰਾਂਸਫਿਊਜ਼ਨ ਦੀ ਲੋੜ ਹੈ।